ਸਰਪੰਚ ਨੂੰ ਥੋੜਾ ਵਿਖਾਉਣਾ ਕੋਲੇ ਚਾਹੀਦਾ ਹੁੰਦਾ ਨਾ
ਇਹ ਵੀ ਖੇਡਦੇ ਨੇ, ਪਰ ਇਹਨਾਂ ਨੇ ਭਾਈ ਸਾਹਿਬ ਨੇ ਆਪਣੇ ਇੰਡੀਆ ਦਾ ਨਾਮ ਰੋਸ਼ਨ ਕਰਨ ਵਾਸਤੇ।
ਜਿਹੜਾ ਰਵਿੰਦਰ ਸਿੰਘ ਇਹ ਇੱਕ ਮਤਲਬ ਹਾਕੀ ਨਾਲ ਨਹੀਂ ਲੇਕਿਨ ਸਮਾਜ ਸੇਵੀ ਵੀ ਹੈ। ਪਿੱਛੇ ਇਹਨਾਂ ਨੇ ਹਰੀਪੁਰੇ ਸਕੂਲ ਦੇ ਵਿੱਚ ਹਾਕੀਆਂ ਆਪਣੇ ਵੱਲੋਂ ਬੱਚਿਆਂ ਨੂੰ ਬੂਟ ਔਰ ਬਹੁਤ ਸਾਰਾ ਉਹਨਾਂ ਦੀ ਹੈਲਪ ਕਰਦੇ ਨੇ ਗਰੀਬ ਬੱਚਿਆਂ ਦੀ, ਲੜਕੀਆਂ ਨੂੰ ਵੀ ਦਿੱਤੇ।
ਵੀਰ ਨੇ ਸਾਡੇ ਨੇ ਵੀ ਆਪਣੀ ਟੀਮ ਦਾ ਤੇ ਨਾਮ ਰੋਸ਼ਨ ਕੀਤਾ ਹੀ ਕੀਤਾ ਹੈ, ਉਸ ਤੋਂ ਬਾਅਦ ਆਪਣੇ ਪਰਿਵਾਰ ਦਾ ਨਾਮ ਰੋਸ਼ਨ ਕੀਤਾ।
ਜੀ।
ਦੂਜਾ ਇਹ ਗੱਲ ਹੈ ਵੀ ਆਪਣੇ ਪੂਰੇ ਇਲਾਕੇ ਦਾ ਨਾਮ ਰੋਸ਼ਨ ਕੀਤਾ ਇਹਨੇ।
ਜੀ ਜੀ
ਇਸ
ਦੋ ਗੱਲਾਂ ਕੀਤੀਆਂ ਜਦੋਂ ਘਰੋਂ ਗਏ ਨਾ, ਮੈਂ ਵੀ ਘਰੋਂ ਜਾਓ ਨਾ, ਪਹਿਲੀ ਗੱਲ ਤੇ ਜਾਓ ਨਾ ਜਾਓ, ਬਣ ਕੇ ਆਓ।
ਜੀ ਜੀ। ਸਾਥੀਓ, ਅਸੀਂ ਪਹੁੰਚੇ ਹਾਂ ਜੀ ਅੱਜ ਸ਼੍ਰੀ ਸਤਿਗੁਰੂ ਪ੍ਰਤਾਪ ਸਿੰਘ ਆਊਟਡੋਰ ਸਟੇਡੀਅਮ ਦੇ ਵਿੱਚ ਸ਼੍ਰੀ ਜੀਵਨ ਨਗਰ। ਤਾਂ ਸਾਡੇ ਪਿੱਛੇ ਸਾਡਾ ਵੀਰ ਹਰਵਿੰਦਰ ਸਿੰਘ ਸੋਨੀ, ਜਿਹੜਾ ਹਾਂਗਕਾਂਗ ਦੇ ਵਿੱਚੋਂ ਇੰਡੀਆ ਵਾਸਤੇ ਗੋਲਡ ਮੈਡਲ ਲੈ ਕੇ ਆਇਆ। ਤਾਂ ਰਿਸ਼ਤੇਦਾਰ ਸੰਬੰਧੀ ਅਤੇ ਪਿੰਡ ਸੰਤ ਨਗਰ ਅਤੇ ਧੰਨਵਾਦ ਕਰਦੇ ਹਾਂ ਸਾਰਿਆਂ ਤੋਂ ਪਹਿਲਾਂ ਅਸੀਂ ਗ੍ਰਾਮ ਪੰਚਾਇਤ ਜਗਜੀਤ ਨਗਰ ਦੀ ਪੰਚਾਇਤ ਪਹੁੰਚੀ ਇੱਥੇ ਉਹਨਾਂ ਦੇ ਸਵਾਗਤ ਵਾਸਤੇ ਸਰਦਾਰ ਧੀਰਾ ਸਿੰਘ ਪ੍ਰੰਦੀ ਸਰਪੰਚ, ਨਾਨਕੀ ਦੇਵੀ ਅਤੇ ਸਰਦਾਰ ਜਸਵਿੰਦਰ ਸਿੰਘ ਜੱਸ ਅਤੇ ਪਾਲ ਸਿੰਘ ਜੀ ਮੈਂਬਰ ਸਾਹਿਬ ਪਹੁੰਚੇ ਨੇ ਇੱਥੇ। ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਅੱਜ ਸਾਰਿਆਂ ਨੇ ਰਲ ਮਿਲ ਕੇ ਸਵਾਗਤ ਕੀਤਾ ਉਹਨਾਂ ਦਾ, ਕਿਉਂਕਿ ਬੜੀ ਖੁਸ਼ੀ ਵਾਲੀ ਗੱਲ ਆ, ਇੱਕ ਡਿਸਟ੍ਰਿਕਟ ਲੈਵਲ ਤੇ ਗੋਲਡ ਮੈਡਲ ਲਿਆਉਣਾ ਚਾਹੇ ਕੋਈ ਸਿਲਵਰ ਮੈਡਲ ਲਿਆਉਣਾ ਬਹੁਤ ਔਖਾ, ਇੱਕ ਇੰਡੀਆ ਵਾਸਤੇ ਗੋਲਡ ਮੈਡਲ ਲੈ ਕੇ ਇਸ ਪਿੰਡ ਵਾਸਤੇ, ਇਸ ਇਲਾਕੇ ਵਾਸਤੇ ਬੜੀ ਫਕਰ ਵਾਲੀ ਗੱਲ ਆ। ਤਾਂ ਪਹਿ- ਸਾਰਿਆਂ ਤੋਂ ਪਹਿਲਾਂ ਸਾਡੇ ਅ, ਸਰਪੰਚ ਸਾਹਿਬ ਨੇ ਪਿੰਡ ਜਗਜੀਤ ਨਗਰ ਦੀ ਪੰਚਾਇਤ ਵੱਲੋਂ ਪਹੁੰਚੇ ਨੇ ਬਾਈ ਦਾ ਸਵਾਗਤ ਕਰਨ ਵਾਸਤੇ, ਇਹਨਾਂ ਨਾਲ ਗੱਲਬਾਤ।
ਫੋਟੋ ਖਿੱਚੀ ਆ ਨਾਲ। ਦੂਰ ਹੋ ਜਾ, ਦੂਰ ਹੋ ਜਾ, ਹੁਣ ਦੂਰ ਹੋ ਜਾ। ਹਾਂ, ਨਾਲ ਫੋਟੋ।
ਸਰਪੰਚ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਬੀਨੂ ਹਰਿਆਣਾ ਤੇ।
ਪਹਿਲਾਂ ਤਾਂ ਸਭ ਤੋਂ ਤੁਹਾਡਾ ਆਪਣਾ ਬੀ ਨਿਊਜ਼ ਹਰਿਆਣਾ ਤੋਂ ਕਰੀਏ ਕਿ ਆਪਣਾ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਦੇਖੋ ਜੀ, ਹਰ ਚੀਜ਼ ਕਿਸੇ ਪ੍ਰਕਾਰ ਨਾਲ ਕੋਈ ਬੰਦਾ ਕਿੱਧਰ ਹੁੰਦਾ ਹੈ, ਕੋਈ ਖੇਡ ਨਾਲ ਜੁੜਦਾ ਹੈ, ਜਿਵੇਂ ਭਾਈ ਸਾਹਿਬ ਹਰਵਿੰਦਰ ਸਿੰਘ ਹੈ, ਉਹਨਾਂ ਇਹ ਖੇਡ ਨਾਲ ਆਪਣੇ ਹਾਕੀ ਨਾਲ ਖੇਡਦੇ ਨੇ, ਜਿਵੇਂ ਕੋਈ ਫੁੱਟਬਾਲ ਹੋ ਗਿਆ, ਕੋਈ ਹਰ ਪ੍ਰਕਾਰ ਖੇਡਦੇ ਨੇ, ਬੱਚੇ ਵੀ ਖੇਡਦੇ ਨੇ। ਪਰ ਇਹਨਾਂ ਨੇ ਭਾਈ ਸਾਹਿਬ ਨੇ ਆਪਣੇ ਇੰਡੀਆ ਦਾ ਨਾਮ ਰੋਸ਼ਨ ਕਰਨ ਵਾਸਤੇ ਚੈਂਪੀਅਨ ਇੰਡੀਅਨ ਨੈਸ਼ਨਲ ਦੇ ਵਿੱਚ ਖੇਡ ਕੇ ਆਪਣੇ ਪਿੰਡ ਸੰਤ ਨਗਰ ਦਾ, ਹਾਂਜੀ, ਗੋਲਡ ਮੈਡਲ ਲੈ ਕੇ ਆਏ ਨੇ, ਜੋ ਆਪਣੇ ਸੰਤ ਨਗਰ ਦਾ ਨਾਮ ਰੋਸ਼ਨ ਕਰਨ ਵਾਸਤੇ।
ਗੋਲਡ ਗੋਲਡ ਮੈਡਲ ਲੈ ਕੇ ਆਏ। ਤੁਰਿਓ ਤੁਰਿਓ। ਜੀ ਜੀ ਜੀ।
ਠੀਕ ਹੈ ਜੀ।
ਤਾਂ ਸਰਪੰਚ ਸਾਹਿਬ, ਅੱਜ ਪਿੰਡ ਵਾਸਤੇ ਬੜੇ ਮਾਣ ਵਾਲੀ ਗੱਲ ਹੈ, ਇਸ ਇਲਾਕੇ ਵਾਸਤੇ, ਪੂਰੇ ਦੇਸ਼ ਵਾਸਤੇ ਬੜੀ ਮਾਣ ਵਾਲੀ ਗੱਲ ਹੈ। ਇੱਥੇ ਰਿਸ਼ਤੇਦਾਰ ਸੰਬੰਧੀ ਸਾਰੇ ਇਕੱਠੇ ਹੋ ਕੇ ਮਾਣ ਸਨਮਾਨ ਕੀਤਾ, ਤੁਸੀਂ ਵੀ ਪਹੁੰਚੇ ਹੋ। ਸਰਪੰਚ ਸਾਹਿਬ ਵੀ ਪਿਛਲੇ ਬੰਨੇ ਹੋ ਜਾਓ ਨਾ ਨਾਲ।
ਦੇਖੋ ਜੀ, ਜਿਸ ਤਰ੍ਹਾਂ ਬਾਈ ਆਪਣੇ ਹਰਵਿੰਦਰ ਸਿੰਘ ਜੀ ਗੇਮ ਨਾਲ ਜੁੜੇ ਨੇ, ਠੀਕ ਹੈ ਜੀ, ਹਰ ਬੱਚੇ ਨੂੰ ਵੀ ਗਾਂਹ ਇਸ ਤਰ੍ਹਾਂ ਹੀ ਜੋੜਦੇ ਜਾਣ, ਕਿਉਂ ਨਸ਼ਾ ਅੱਜ ਕੱਲ੍ਹ ਦੇਖੋ ਜੀ ਬਹੁਤ ਕਈ ਬੱਚੇ ਕਰ ਰਹੇ ਨੇ, ਬਾਕੀ ਉਹਨਾਂ ਨੂੰ ਨਸ਼ੇ ਤੋਂ ਦੂਰ ਕਰਨ ਵਾਸਤੇ ਜਿਹੜੀਆਂ ਆ ਗੇਮਾਂ ਚੱਲ ਰਹੀਆਂ ਨੇ, ਜਿਵੇਂ ਹਾਕੀ ਵੀ ਹੋ ਗਈ ਹੈ, ਫੁੱਟਬਾਲ ਵੀ ਹੈ, ਕਬੱਡੀ ਹੈ, ਹਰ ਗੇਮਾਂ ਨੇ ਵੀ ਨਸ਼ੇ ਨੂੰ ਦੂਰ ਕਰਨ ਵਾਸਤੇ ਜਿਵੇਂ ਹਰ ਬੰਦੇ ਮੰਨ ਲਓ ਜੁੜਨਾ ਚਾਹੀਦਾ ਜੀ।
ਜੀ, ਮੈਂਬਰ ਸਾਹਿਬ, ਅੱਜ ਪਹੁੰਚੇ ਹੋ, ਪਿੰਡ ਦੀ ਪੰਚਾਇਤ ਪਹੁੰਚੇ ਜਗਜੀਤ ਨਗਰ ਦੀ, ਤਾਂ ਕਿੱਦਾਂ ਦਾ ਲੱਗਾ ਬਾਈ ਦਾ ਸਵਾਗਤ ਕੀਤਾ ਰਲ ਮਿਲ ਕੇ?
ਸਭ ਤੋਂ ਪਹਿਲਾਂ ਜੀ ਬੀ ਨਿਊਜ਼ ਹਰਿਆਣਾ ਦਾ ਬਹੁਤ ਬਹੁਤ ਸਵਾਗਤ ਹੈ, ਜਿਨ੍ਹਾਂ ਨੇ ਸਾਰੇ ਇਲਾਕੇ ਨੂੰ ਕਵਰੇਜ ਕਰਦੇ ਆ। ਬਾਕੀ ਸਾਡੇ ਵੀਰ ਹਰਮਿੰਦਰ ਸਿੰਘ ਜੀ, ਜਿਹੜੇ ਲੋਕ ਇੱਕ ਜ਼ਿਲ੍ਹੇ ਨੂੰ ਜਿੱਤਣਾ ਬੜਾ ਔਖਾ ਵਾ, ਇੱਕ ਇੰਡੀਆ ਲੈਵਲ ਤੇ ਚੈਂਪੀਅਨਸ਼ਿਪ ਤੋਂ ਜਿੱਤ ਕੇ ਹਾਂਗਕਾਂਗ ਤੋਂ ਇੱਕ ਗੋਲਡ ਮੈਡਲ ਲੈ ਕੇ ਆਏ ਨੇ, ਇਹਨਾਂ ਦਾ ਬਹੁਤ ਬਹੁਤ ਧੰਨਵਾਦ।
ਕੋਲੇ ਚੱਲਦੀ ਤਾਂ ਨਾ। ਜੀ ਹਾਂਜੀ, ਕੀ ਕਹਿਣਾ ਚਾਹੋਗੇ ਜੀ, ਅੱਜ ਪਿੰਡ ਵਾਸਤੇ ਬੜੀ ਮਾਣ ਵਾਲੀ ਗੱਲ ਹੈ, ਸੰਤ ਨਗਰ ਵਾਸਤੇ?
ਹਾਂ, ਬਹੁਤ ਖੁਸ਼ੀ ਦੀ ਗੱਲ ਹੈ ਜੀ ਇਸ ਚੀਜ਼ ਦੀ ਕਿ ਸਾਡਾ ਹੀ ਇੱਕ ਛੋਟਾ ਬੱਚੇ, ਵੈਸੇ ਬਚਪਨ ਬਚਪਨ ਤੋਂ ਹੀ ਜਾਣਦਾ, ਇੱਕ ਬਹੁਤ ਮਿਹਨਤੀ ਤੇ ਇੱਕ ਬਹੁਤ ਹੀ ਲਗਨ ਦੇ ਨਾਲ ਇਸਨੇ ਆਪਣਾ ਸ਼ੁਰੂ ਤੋਂ ਹੀ ਕੰਮ ਅੱਜ ਤੱਕ ਕੀਤਾ। ਤੇ ਅੱਜ ਇਹ ਇਸ ਚੀਜ਼ ਦੀ ਸਭ ਤੋਂ ਵੱਡੀ ਖੁਸ਼ੀ ਦੀ ਗੱਲ ਹੈ ਕਿ ਜਿਹੜਾ ਇਹ ਆਪਣਾ ਗਰੁੱਪ 'ਚ ਗਿਆ ਚਾਲੀ ਪਲੱਸ ਵਾਲੇ 'ਚ, ਤੇ ਉਸ ਚਾਲੀ ਪਲੱਸ ਗਰੁੱਪ ਨੂੰ ਆਪਣੇ ਆਪ ਨੂੰ ਮੇਨਟੇਨ ਕਰਨਾ ਇੱਕ ਬਹੁਤ ਵੱਡੀ ਆਪਣਾ ਚੀਜ਼ ਹੈ ਇਹ।
ਜੀ, ਜੀ
ਤੇ ਇਸ ਕਰਕੇ ਇਸ ਨੇ ਆਪਣਾ ਇੱਥੋਂ ਤੱਕ ਜਿਹੜਾ ਪਹੁੰਚਿਆ ਹੈ, ਇਹ ਇਹਦੀ ਮਦਦ ਆਪਣੇ ਹੈਗੀ, ਇਹਦੀ ਲਗਨ, ਇਹਦੀ ਮਿਹਨਤ, ਇਹਦਾ ਡੈਡੀਕੇਸ਼ਨ ਤੇ ਇਸ ਦਾ ਯਾਨੀ ਕਿ ਆਪਣੇ ਹਾਕੀ ਗੇਮ ਨਾਲ ਪਿਆਰ ਤੇ ਸਾਰਾ ਜੋ ਵੀ ਇਸ ਨੇ ਕੀਤਾ ਬੜਾ ਵਧੀਆ ਕੀਤਾ। ਤੇ ਇਸ ਕਰਕੇ ਸਾਨੂੰ ਇੱਕ ਬੜਾ ਹੀ ਵਧੀਆ ਉਹਦੇ- ਇੱਕ ਅੱਗੇ ਟਾਰਗੇਟ ਮਿਲਦਾ ਹੈ ਕਿ ਗੇਮ ਜਿਹੜੀ ਉਹ ਕੋਈ ਉਹਦਾ ਉਮਰ ਦਾ ਕੋਈ ਤਕਾਜ਼ਾ ਨਹੀਂ, ਤੁਸੀਂ ਆਪਣੇ ਆਪ ਨੂੰ ਸੰਭਾਲਣਾ ਕਿਵੇਂ ਆ, ਕਿਵੇਂ ਆਪਣੇ ਆਪ ਨੂੰ ਬਚਾ ਕੇ ਰੱਖਣਾ ਹੈ ਤੇ ਉਸ ਤੋਂ ਬਾਅਦ ਤੁਸੀਂ ਇੱਥੋਂ ਕਿੰਨਾ ਕੰਮ ਲੈਣਾ, ਕਿਸ ਤਰ੍ਹਾਂ ਕੰਮ ਲੈਣਾ। ਇਸ ਨੇ ਆਪਣੇ ਆਪ ਨੂੰ ਸੰਭਾਲਿਆ, ਆਪਣਾ ਕੰਮ ਵਧੀਆ ਕੀਤਾ। ਜਿਵੇਂ ਕਿ ਸਭ ਤੋਂ ਵੱਡੀ ਚੀਜ਼ ਜਦੋਂ ਮੈਂ ਕਹਿਣਾ ਚਾਹੁੰਦਾ ਵਾਂ ਕਿ ਇਹਦਾ ਪਿਛਲੇ ਸਾਲ ਨੀ ਆਪਰੇਸ਼ਨ ਹੋਇਆ ਸੀ, ਲਿਗਾਮੈਂਟਸ ਤੇ ਕੁਝ ਪ੍ਰੋਬਲਮ ਆ ਗਈ ਸੀ, ਇਸ ਨੇ ਮੇਨਟੇਨ ਕੀਤਾ। ਉਸ ਤੋਂ ਬਾਅਦ ਫਿਰ ਦੁਬਾਰਾ ਫੀਲਡ 'ਚ ਆਇਆ ਤੇ ਇਸ ਜਗ੍ਹਾ ਤੇ ਪਹੁੰਚਿਆ ਜੀ, ਇੰਡੀਆ ਨੂੰ ਰਿਪਰੈਜ਼ੈਂਟ ਕੀਤਾ ਆਪਣੇ ਇਸ ਚਾਲੀ ਪਲੱਸ ਗਰੁੱਪ ਦੇ ਵਿੱਚ ਤੇ ਇੱਕ ਬਹੁਤ ਵਧੀਆ ਮਤਲਬ ਕਿ ਇਸ ਦੀ ਆਪਣਾ ਕੰਮ ਵਧੀਆ ਕੀਤਾ ਤੇ ਬਹੁਤ ਵਧੀਆ ਇਹਨੂੰ ਤੇ ਇਹਦੇ ਪਰਿਵਾਰ ਨੂੰ, ਇਹਦੇ ਸਾਰੇ ਇਸ ਭੈਣ ਭਰਾਵਾਂ, ਸੱਜਣ ਮਿੱਤਰਾਂ ਨੂੰ, ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕ।
ਜੀ ਜੀ ਹਾਂਜੀ, ਕੋਈ ਸਾਹਿਬ ਦੋ ਸ਼ਬਦ ਕੋਈ।
ਹਾਂਜੀ ਹਾਂਜੀ, ਪਹਿਲਾਂ ਸਭ ਤੋਂ ਪਹਿਲਾਂ ਤੇ ਬੀ ਨਿਊਜ਼ ਦਾ ਬਹੁਤ ਬਹੁਤ ਧੰਨਵਾਦੀ, ਔਰ ਦੂਸਰੇ ਨੰਬਰ ਤੇ ਇਹਨਾਂ ਪਰਿਵਾਰ ਦੇ ਵਿੱਚ ਜਿਹੜੀ ਇਹਨਾਂ ਦੇ ਵਿੱਚ ਹੀ ਜਿਹੜੀ ਇਹ ਸ਼ੁਰੂ ਤੋਂ ਹੀ ਲੈ ਕੇ ਆਪਾਂ ਜੇ ਕਹੀਏ ਕਿ ਪਰਿਵਾਰਕ ਹਿਸਟਰੀ ਲਈਏ ਤੇ ਇਹਨਾਂ ਦੇ ਸ਼ੁਰੂ ਤੋਂ ਹੀ ਪਰਿਵਾਰ ਦੇ ਵਿੱਚ ਇੱਕ ਸਪੋਰਟਸਮੈਨ ਸਨ। ਸਾਹਮਣੇ ਮੇਰੇ ਖੜੇ ਨੇ ਸਰਦਾਰ ਧਰਮ ਸਿੰਘ, ਇਹ ਵੀ ਬੜੇ ਕਬੱਡੀ ਦੇ ਪਲੇਅਰ ਸੀ। ਇਹਨਾਂ ਦੇ ਪਿਤਾ ਜੀ ਜਿਹੜੇ ਨੇ, ਇਹਨਾਂ ਨੇ ਵੀ ਕਬੱਡੀ ਦੇ ਵਿੱਚ ਇੰਟਰਨੈਸ਼ਨਲ ਤੱਕ ਜਿਹੜੀ ਨਾ ਪਹੁੰਚ ਕੀਤੀ। ਔਰ ਇਸ ਤੋਂ ਬਾਅਦ ਸਰਦਾਰ ਸਿੰਘ ਜਿਹੜਾ ਹੈ, ਉਹਦੇ ਬਾਰੇ ਵੀ ਤੁਸੀਂ ਸਾਰਾ ਵਰਲਡ ਜਾਣਦਾ ਹੈ। ਉਹਨੇ ਵੀ ਜਿਹੜਾ ਹੈ ਨਾ ਆਪਣੇ ਦੁਨੀਆ ਤੇ ਬਹੁਤ ਮਾਰਕਾ ਮਾਰਿਆ। ਇੰਡੀਆ ਟੀਮ ਦੇ ਦੋ ਵਾਰ ਉਹਨਾਂ ਨੇ ਕਪਤਾਨੀ ਕੀਤੀ ਹੈ। ਔਰ ਇਸ ਜਿਹੜੇ ਹਰਵਿੰਦਰ ਸਿੰਘ ਜੀ ਨੇ, ਇਹ ਵੀ ਉਹਨਾਂ ਦੇ ਭਾਈ, ਔਰ ਇਹਨਾਂ ਦੀ ਸਿਲੈਕਸ਼ਨ ਜਿਹੜੀ ਸੀ ਪਹਿਲਾਂ ਹੀ ਇੰਡੀਆ ਟੀਮ ਵਿੱਚ ਲਗਭਗ ਹੋ ਚੁੱਕੀ ਸੀ। ਕਿਸੇ ਕਾਰਨ ਕਰਕੇ ਇਹ ਰਹਿ ਗਏ, ਨਹੀਂ ਤੇ ਅੱਜ ਤੋਂ ਪਹਿਲਾਂ ਹੀ ਇਹਨਾਂ ਨੇ ਜਿਹੜਾ ਇੰਡੀਆ ਦਾ ਨਾਮ ਜਿਹੜਾ ਅੱਜ ਇਹਨਾਂ ਨੇ ਰੋਸ਼ਨ ਕੀਤਾ ਹੈ, ਉਹ ਪਹਿਲਾਂ ਵੀ ਕਰਨਾ ਸੀ। ਔਰ ਮੈਂ ਇਸ ਪਰਿਵਾਰ ਨੂੰ ਔਰ ਪੂਰੇ ਹਾਕੀ ਜਿਹੜਾ ਕਲੱਬ ਹੈ ਔਰ ਜੀਵਨ ਨਗਰ ਦਾ ਖਾਸ ਕਰਕੇ, ਜਿੰਨਾ ਇੱਥੇ ਸਰਦਾਰ ਇਹਨਾਂ ਦੇ ਹੋਣ ਦੀ ਬਦੌਲਤ ਹੀ, ਸਤਿਗੁਰੂ ਜੀ ਦੀ ਕਿਰਪਾ ਦੇ ਨਾਲ ਇਹ ਟਰਫ ਹੈ, ਔਰ ਇਹ ਜਿਹੜੇ ਟਰਫ ਜਿਹੜਾ ਇੱਥੋਂ ਬਹੁਤ ਸਾਰੇ ਇੰਟਰਨੈਸ਼ਨਲ ਖਿਡਾਰੀ ਪੈਦਾ ਹੋਏ ਨੇ ਔਰ ਆਉਣ ਵਾਲੇ ਸਮੇਂ ਦੇ ਵਿੱਚ ਵੀ ਜਿਹੜੇ ਨੇ ਹੋ- ਹੋਣਗੇ। ਉਹ ਜਿਹੜਾ ਰਵਿੰਦਰ ਸਿੰਘ ਇਹ ਇੱਕ ਮਤਲਬ ਹਾਕੀ ਨਾਲ ਨਹੀਂ ਲੇਕਿਨ ਸਮਾਜ ਸੇਵੀ ਵੀ ਹੈ। ਪਿੱਛੇ ਇਹਨਾਂ ਨੇ ਹਰੀਪੁਰੇ ਸਕੂਲ ਦੇ ਵਿੱਚ ਹਾਕੀਆਂ ਆਪਣੇ ਵੱਲੋਂ ਬੱਚਿਆਂ ਨੂੰ ਬੂਟ ਔਰ ਬਹੁਤ ਸਾਰਾ ਉਹਨਾਂ ਦੀ ਹੈਲਪ ਕਰਦੇ ਨੇ ਗਰੀਬ ਬੱਚਿਆਂ ਦੀ, ਲੜਕੀਆਂ ਨੂੰ ਵੀ ਦਿੱਤੇ। ਔਰ ਮੈਂ ਇਸ ਵਾਸਤੇ ਬਹੁਤ ਇਹਦਾ ਧੰਨਵਾਦੀ ਹਾਂ ਕਿਉਂਕਿ ਇਹਦੇ ਬਣ ਦੇ ਵਿੱਚ ਰ- ਜੇ ਖੂਨ ਦੇ ਵਿੱਚ ਹੀ ਜਿਹੜੀ ਹੈ ਨਾ ਇੱਕ ਸਪੋਰਟਸਮੈਨ ਜਿਹੜਾ ਨਾ ਛਾਪਾ ਹੈ।
ਧੰਨਵਾਦ ਜੀ। ਜੀ, ਜੀ।
ਠੀਕ ਹੈ, thank you.
ਹਾਂ ਸਾਥੀਓ, ਜੇ ਅਸੀਂ ਗੱਲ ਕਰੀਏ ਸਰਦਾਰਾ ਸਿੰਘ ਦੀ ਤਾਂ ਇਹਨਾਂ ਦੇ ਚਾਚੇ ਦਾ ਲੜਕਾ ਹੈ ਤੇ ਅੱਜ ਪੂਰਾ ਜਿਹੜਾ ਪਰਿਵਾਰ ਆ, ਰਿਸ਼ਤੇਦਾਰ ਸੰਬੰਧੀ ਅੱਜ ਅ, ਜਿਹੜਾ ਗੋਲਡ ਮੈਡਲ ਜਿੱਤ ਕੇ ਆਇਆ ਤਾਂ ਅੱਜ ਜ਼ੋਰਦਾਰ ਸਵਾਗਤ ਕੀਤਾ ਇਹਨਾਂ ਦਾ। ਤਾਂ ਦੂਸਰੀ ਗੱਲ ਦੱਸ ਦਈਏ ਕਿ ਇਹ ਇਸ ਹਾਕੀ ਦੇ ਵਿੱਚੋਂ ਹੀ ਖੇਡ ਕੇ ਪੰਜਾਬ ਨੈਸ਼ਨਲ ਬੈਂਕ ਦੇ ਵਿੱਚ ਅੱਜ ਲੱਗੇ ਨੇ, ਉਹ ਨੌਕਰੀ ਕਰਦੇ ਨੇ ਬਣੀ। ਤਾਂ ਉਸ ਤੋਂ ਪਹਿਲਾਂ ਨੌਕਰੀ ਕਰਕੇ ਆਉਂਦੇ, ਫਿਰ ਸ਼ਾਮ ਨੂੰ ਇਸ ਗਰਾਊਂਡ ਦੇ ਵਿੱਚ ਬੱਚਿਆਂ ਨੂੰ ਜਿਹੜਾ ਇਹ ਕੋਚਿੰਗ ਦਿੰਦੇ ਨੇ। ਤਾਂ ਹਰਵਿੰਦਰ ਜੀ, ਅੱਜ ਬੜੀ ਮਾਣ ਵਾਲੀ ਗੱਲ ਆ, ਸਾਰੇ ਰਿਸ਼ਤੇਦਾਰ ਸੰਬੰਧਿਤ ਇਕੱਠੇ ਹੋਏ ਆ, ਜ਼ੋਰਦਾਰ ਸਵਾਗਤ ਕੀਤਾ, ਇੱਕ ਗੋਲਡ ਮੈਡਲ ਜਿੱਤ ਕੇ ਲਿਆਏ ਹੋ ਇੰਡੀਆ ਵਾਸਤੇ ਤੁਸੀਂ।
ਭਾਈ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ।
ਤੇ ਸਭ ਤੋਂ ਪਹਿਲਾਂ ਅਸੀਂ ਸਾਡੇ ਗੁਰੂ ਉਦੇ ਸਿੰਘ ਜੀ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਜੋ ਸਾਨੂੰ ਐਡੀ ਵੱਡੀ ਫੈਸਿਲਿਟੀ ਪ੍ਰੋਵਾਈਡ ਕੀਤੀ ਹੈ।
ਜੀ।
ਇਹ ਸਾਰਾ ਅੱਜ ਜੋ ਸ਼੍ਰੇਅ ਜਾਂਦਾ ਹੈ ਗੁਰੂ ਉਦੇ ਸਿੰਘ ਜੀ ਨੂੰ ਜਾਂਦਾ ਹੈ।
ਜੀ।
ਤੇ ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਵੀ ਉਹਨਾਂ ਨੇ ਸਾਨੂੰ ਇਸ ਪਲੇਟਫਾਰਮ ਇਹੋ ਜਿਹਾ ਦਿੱਤਾ ਵੀ ਜਿੱਥੋਂ ਸਾਡੇ ਵਾ- ਸਾਡੇ ਪਲੇਅਰ ਬਹੁਤ ਹੀ ਜ਼ਿਆਦਾ ਨਿਕਲਦੇ ਨੇ।
ਜੀ ਜੀ
ਤੇ ਅੱਜ ਮੈਨੂੰ ਬਹੁਤ ਖੁਸ਼ੀ ਹੁੰਦੀ ਹੈ ਵੀ ਅੱਜ ਸਾਡੇ ਕੋਈ ਸੱਜਣ ਮਿੱਤਰ ਸਾਨੂੰ ਆ ਕੇ ਮਿਲਦੇ ਨੇ। ਸਪੈਸ਼ਲ thanks for sarpanch ਸਾਹਿਬ ਅ, ਜਗਜੀਤ ਨਗਰ ਤੋਂ ਤੇ ਸਾਡੇ ਕੋਚ ਸਾਹਿਬ ਹੀਰਾ ਸਿੰਘ ਜੀ, ਸਾਡੇ ਪੇਰੈਂਟਸ ਵੀ ਅੱਜ ਆਏ ਹੋਏ, ਸਾਰੀ ਮੇਰੀ ਫੈਮਿਲੀ ਆਈ ਹੋਈ, ਸਭ ਦਾ thanks ਮੈਂ ਕਰਦਾ।
ਜੀ।
ਜਿੰਨੇ ਮੇਰੇ ਸੱਜਣ ਮਿੱਤਰ ਸਾਰੇ ਆਏ ਹੋਏ ਨੇ, ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਇਹਨਾਂ ਦੀ ਬਦੌਲਤ ਹੀ ਇਹ ਸਾਰਾ, ਇਹਨਾਂ ਦੇ ਪਿਆਰ ਸਦਕਾ ਹੀ ਇਹ ਮੈਡਲ ਆਇਆ।
ਜੀ ਜੀ ਹਾਂਜੀ, ਕੋਈ ਦੋ ਸ਼ਬਦ ਮਾਮਾ ਜੀ ਵਾਸਤੇ, ਕਿਉਂਕਿ ਬ- ਬੜੀ ਖੁਸ਼ੀ ਵਾਲੀ ਗੱਲ ਆ ਪਰਿਵਾਰ ਵਾਸਤੇ।
ਬੜਾ ਵਧੀਆ ਮਾਣ ਹੁੰਦਾ ਕਿ ਚਲੋ ਆਪਣੇ ਜਿਹੜੇ ਹੁਣ ਇੱਥੋਂ ਦੇ ਜਿੰਨੇ ਵੀ ਚਲੋ ਲਾ ਲਓ ਇਹਨਾਂ ਦੇ ਭਾਜੀ ਲਾ ਲਓ, ਸਾਰਾ ਕੁਛ ਲਾ ਲਓ, ਜਦੋਂ ਗਰਾਊਂਡ 'ਚ ਆਈਦਾ ਉਦੋਂ ਮਾਮਾ ਜੀ ਰਿਸ਼ਤਾ ਘੱਟ ਭਾਜੀ ਦਾ ਜ਼ਿਆਦਾ ਹੁੰਦਾ।
ਜੀ ਜੀ
ਚਲੋ ਅਸੀਂ ਤਾਂ ਚਲੋ ਠੀਕ ਹੈ, ਕੰਮ ਨਹੀਂ ਚਲੋ ਇੰਨਾ ਨਹੀਂ ਬਣ ਸਕੇ, ਪਰ ਮਾਮਾ ਜੀ ਨੂੰ ਇਹ ਚੀਜ਼ ਮੈਂ ਡਰੋਪ ਕਰਨ ਲੱਗਿਆ ਜਦੋਂ ਜਾਣਾ ਸੀ ਇਹਨਾਂ ਨੇ ਫਲਾਈਟ, ਜਦੋਂ ਰਸਤੇ 'ਚ ਜੋ ਵੀ ਸੀ, ਅਤੇ ਇਹ ਬੋਲਿਆ ਕਿ ਜਿੱਤ ਕੇ ਆਉਣਾ, ਅਤੇ ਗੱਲ ਉਹੀ ਹੋਈ ਕਿ ਮਤਲਬ ਜੋ ਮਰਜ਼ੀ ਹੈ ਕਿ ਜਿੱਦਾਂ ਵੀ ਪਰ ਜਿੱਤ ਕੇ ਆਏ ਨੇ।
ਜੀ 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 ਜੀ
ਹਾਂਜੀ ਹਾਂਜੀ, ਬੜਾ ਮਾਣ ਹੁੰਦਾ ਜੀ ਕਿ ਮੈਨੂੰ ਆਪਣਾ ਇਹ ਹੁੰਦਾ ਕਿ ਮੇਰੇ ਵੱਡੇ ਭਰਾਵਾਂ ਵਾਂਗੂ ਲਾ ਲਓ, ਜਿੱਦਾਂ ਮਰਜ਼ੀ ਲਾ ਲਓ, ਕਿ ਬੜਾ ਵਧੀਆ ਇੱਕ ਫੀਲ ਹੁੰਦਾ ਕਿ ਯਾਰ ਜਿੱਤ ਕੇ ਆਏ ਨੇ।
ਜੀ ਜੀ ਜੀ।
ਹਾਂਜੀ।
ਅ, ਇੱਕ ਭੈਣ ਅ, ਜਦੋਂ ਵੀਰ ਦਾ ਵਿਆਹ ਰੱਖਿਆ ਜਾਂਦਾ ਉਦੋਂ ਵੀ ਬੜੀ ਖੁਸ਼ੀ ਹੁੰਦੀ ਭੈਣ ਨੂੰ, ਪਰ ਅੱਜ ਵੀਰ ਜਿਹੜਾ ਇੱਕ ਵਿਆਹ ਵਰਗਾ ਰੰਗ ਬੰਨਤਾ ਸਾਰੇ ਦੇਸ਼ ਵਾਸਤੇ, ਕੀ ਕਹਿਣਾ ਚਾਹੋਗੇ?
ਜੀ, ਪਹਿਲਾਂ ਤਾਂ ਵੀਰ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਬੀ ਨਿਊਜ਼ ਵਾਲਿਆਂ ਦਾ, ਜਿਹੜੇ ਤੁਸੀਂ ਇੱਥੇ ਆਏ ਹੋ। ਤੇ ਬਾਕੀ ਇਹ ਗੱਲ ਹੈ ਵੀ ਇਸ ਵੀਰ ਨੇ ਸਾਡੇ ਨੇ ਵੀ ਆਪਣੀ ਟੀਮ ਦਾ ਤੇ ਨਾਮ ਰੋਸ਼ਨ ਕੀਤਾ ਹੀ ਕੀਤਾ ਹੈ, ਉਸ ਤੋਂ ਬਾਅਦ ਆਪਣੇ ਪਰਿਵਾਰ ਦਾ ਨਾਮ ਰੋਸ਼ਨ ਕੀਤਾ।
ਜੀ।
ਦੂਜਾ ਇਹ ਗੱਲ ਹੈ ਵੀ ਆਪਣੇ ਪੂਰੇ ਇਲਾਕੇ ਦਾ ਨਾਮ ਰੋਸ਼ਨ ਕੀਤਾ ਇਹਨੇ।
ਜੀ ਜੀ
ਇਸ ਕਰਕੇ ਬਹੁਤ ਇਹ ਵੀਰ ਦੇ ਉੱਤੇ ਸਾਨੂੰ ਮਾਣ ਹੈ।
ਜੀ
ਇਹਨੇ ਸ਼ੁਰੂ ਚ ਲੈ ਕੇ ਹੁਣ ਤੱਕ ਪੂਰੀ ਆਪਣੀ ਮਿਹਨਤ, ਬਹੁਤ ਕੜੀ ਮਿਹਨਤ ਕੀਤੀ ਇਸ ਇਹਨਾਂ ਨੇ, ਠੀਕ ਹੈ।
ਜੀ ਜੀ ਜੀ
ਇੱਥੋਂ ਤੱਕ ਪਹੁੰਚਣ ਵਾਸਤੇ ਬਹੁਤ ਇਸ ਬੱਚੇ ਨੇ ਕੜੀ ਮਿਹਨਤ ਕੀਤੀ ਇਹਨੇ।
ਜੀ। ਹਾਂ ਸਾਥੀਓ, ਜਿਸ ਤਰ੍ਹਾਂ ਅ, ਅੱਗੇ ਕੋਚ ਸਾਹਿਬ ਨੇ ਕਿਹਾ ਹੈ, ਸਰਦਾਰ ਮੁਖਤਿਆਰ ਸਿੰਘ ਜੀ ਨੇ, ਵੀ ਖੂਨ ਦੇ ਵਿੱਚ ਹੀ ਉਹ ਚੀਜ਼ਾਂ ਹੁੰਦੀਆਂ ਜਦੋਂ ਬੰਦੇ ਨੇ ਉਬਾਲੇ ਮਾਰਦਾ ਨਾ ਕਦੇ ਵੀ, ਮਤਲਬ ਅੱਜ ਖੂਨ ਦੇ ਵਿੱਚ। ਪਹਿਲਾਂ ਇਹਨਾਂ ਦਾ ਪਿਤਾ ਬਹੁਤ ਵਧੀਆ ਇੱਕ ਕਬੱਡੀ ਪਲੇਅਰ ਸੀ, ਆਪਣੇ ਸਮੇਂ ਦੇ ਵਿੱਚ ਬਹੁਤ ਵਧੀਆ ਜਾਫੀ ਸੀ। ਫਿਰ ਅਸੀਂ ਸਰਦਾਰ ਸਰਦਾਰਾ ਸਿੰਘ ਦੀ ਗੱਲ ਕਰੀਏ ਤੇ ਉਹਨਾਂ ਦੇ ਪਿਤਾ ਜੀ ਵੀ ਸਾਡੇ ਨਾਲ ਮੌਜੂਦ ਹੈ ਜੀ। ਅੱਜ ਸਾਰਾ ਪਰਿਵਾਰ ਇਕੱਠੇ ਹੋਏ ਆ, ਜਿੱਥੇ ਸਰਦਾਰਾ ਸਿੰਘ ਨੇ ਨਾਂ ਰੋਸ਼ਨ ਕੀਤਾ ਹੈ ਦੇਸ਼ ਦਾ, ਅੱਜ ਉਹ ਉਹਦਾ ਛੋਟਾ ਭਰਾ ਵੀ ਦੇਸ਼ ਦਾ ਨਾਂ ਰੋਸ਼ਨ ਕੀਤਾ ਅੱਜ।
ਬਿਲਕੁਲ ਜੀ ਬਿਲਕੁਲ, ਇਸ ਗੱਲ 'ਤੇ ਕੋਈ ਦੋ ਰਾਏ ਨਹੀਂ। ਤੇ ਹਰਵਿੰਦਰ ਨੇ ਬਹੁਤ ਵਧੀਆ ਜੋ ਸਰਦਾਰ ਕਰਦਾ ਸੀ ਉਹਦੇ ਹਿਸਾਬ ਨਾਲ ਹਰਵਿੰਦਰ ਨੇ ਜੋ ਕਰ ਵਿਖਾਇਆ ਸਾਨੂੰ। ਬਾਕੀ ਸਾਡਾ ਭਰਾ ਹੈ ਵੱਡਾ ਧਰਮ ਸਿੰਘ, ਉਹ ਵੀ ਹਾਕੀ ਦਾ ਟੌਪ ਦਾ ਖਿਡਾਰੀ ਰਿਹਾ ਸਾਡੇ ਇਸ ਏਰੀਏ ਦੇ ਵਿੱਚ।
ਜੀ ਜੀ।
ਤੇ ਸੋ ਹਰਵਿੰਦਰ ਨੇ ਬਹੁਤ ਸਟਰਗਲ ਕੀਤਾ ਇਸ ਗਰਾਊਂਡ ਵਿੱਚ ਆ ਕੇ, ਔਰ ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਤੇ ਇਹਨਾਂ ਦਾ ਬੱਚਿਆਂ ਦਾ ਵੀ, ਔਰ ਬਹੁਤ ਬਹੁਤ ਸਭ ਦਾ ਧੰਨਵਾਦ।
ਜੀ ਜੀ। ਅੰਕਲ ਜੀ ਆਜੋ ਅੱਗੇ। ਅਹ ਇੱਕ ਪਿਤਾ ਵਾਸਤੇ ਬੜੀ ਖੁਸ਼ੀ ਵਾਲੀ ਗੱਲ ਹੁੰਦੀ ਹੈ ਜਦੋਂ ਛੋਟਾ ਹੁੰਦਾ ਪੜ੍ਹ ਕੇ ਕੋਈ ਨਾਮ ਲਿਆਉਂਦਾ ਹੈ, ਤੇ ਉਸ ਤੋਂ ਬਾਅਦ ਵੀ ਮਤਲਬ ਕੋਈ ਮੱਲਾਂ ਮਾਰਦਾ, ਪਰ ਲੇਕਿਨ ਅੱਜ ਪੂਰੇ ਦੇਸ਼ ਵਾਸਤੇ ਮੱਲਾਂ ਮਾਰੀਆਂ ਤੁਹਾਡੇ ਬੇਟੇ ਨੇ, ਕੀ ਕਹਿਣਾ ਚਾਹੋਗੇ?
ਇਹਨੂੰ ਮੈਂ ਤੇ ਦੋ ਗੱਲਾਂ ਕੀਤੀਆਂ ਜਦੋਂ ਘਰੋਂ ਗਿਆ ਨਾ, ਮੈਂ ਵੀ ਘਰੋਂ ਜਾਓ ਨਾ, ਪਹਿਲੀ ਗੱਲ ਤੇ ਜਾਓ ਨਾ ਜਾਓ, ਕੋਈ ਬਣ ਕੇ ਆਓ।
ਜੀ ਜੀ ਜੀ।
ਇਹ ਫਿਰ ਆਖਣ ਲੱਗਾ ਵੀ ਇਹਦੇ ਨਾਲ ਮੁੰਡੇ ਹੋਰ ਸੀ, ਉਹ ਤੇ ਬੋਲੇ ਨਾ, ਇਹ ਇਕੱਲਾ ਹੀ ਬੋਲਿਆ ਆਂਦਾ ਵੀ ਮੈਂ ਕੋਈ ਬਣ ਕੇ ਆਵਾਂਗਾ ਤੇ ਨਾ ਮੇਰਾ ਲਾਂਭਾ ਆਵੇਗਾ।
ਜੀ। ਜੀ।
ਦੂਜੇ ਦੋ ਕੁ ਰਹਿ ਗਏ, ਦੋ ਕੁ ਲੱਗ ਗਏ, ਇੱਕ ਤੇ ਲੱਗ ਗਿਆ। ਇਹਨਾਂ ਮੇਰਾ ਪੂਰਾ ਵਜਨ ਨਿਭਾਇਆ, ਅੱਜ ਤੱਕ ਕੋਈ ਲਾਂਭਾ ਨਹੀਂ, ਅੱਜ ਤੱਕ।
ਜੀ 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 ਜੀ।
ਪੰਦਰਾਂ ਸਾਲ ਬਾਹਰ ਲਏ, ਉੱਥੇ ਵੀ ਨਹੀਂ, ਇੱਥੇ ਵੀ ਆਇਆ ਕੋਈ।
ਜੀ ਜੀ।
ਤੇ ਇਸ ਕਰਕੇ ਮੈਂ ਬਹੁਤ ਖੁਸ਼ੀ ਵਾਲੀ ਗੱਲ ਹੈ, ਕੋਈ ਆਖਣ ਵਾਲੇ
ਧੰਨਵਾਦ ਜੀ, ਬਹੁਤ ਬਹੁਤ ਸ਼ੁਕਰੀਆ।
ਧੰਨਵਾਦ ਤੁਹਾਡਾ।
ਮਾਤਾ ਜੀ, ਕੋਈ ਬੋਲੋਗੇ? ਮਾਤਾ ਜੀ, ਤੁਸੀਂ ਦੋ ਸ਼ਬਦ ਕੋਈ। ਹਾਂਜੀ।
ਬਹੁਤ ਖੁਸ਼ੀ ਵਾਲੀ ਗੱਲ ਹੈ ਵੀ ਜਿਹੜਾ ਬੇਟਾ ਸਾਡਾ ਇੰਨਾ ਨਾਂ ਰੋਸ਼ਨ ਕੀਤਾ ਪਿੰਡ ਦਾ, ਦੇਸ਼ ਦਾ ਹੈ।
ਜੀ ਜੀ
ਇਹ ਤੋਂ ਵੱਡੀ ਵੱਡੀ ਖੁਸ਼ੀ ਕੀ ਹੁੰਦੀ?
ਬਿਲਕੁਲ ਬਿਲਕੁਲ।
ਬਹੁਤ ਖੁਸ਼ੀ ਸਾਨੂੰ।
ਜੀ ਹਾਂਜੀ ਸਾਥੀਓ, ਅਸੀਂ ਪਹੁੰਚੇ ਸੀ ਸ੍ਰੀ ਸਤਿਗੁਰੂ ਪ੍ਰਤਾਪ ਸਿੰਘ ਆਊਟਡੋਰ ਸਟੇਡੀਅਮ ਦੇ ਵਿੱਚ, ਜਿੱਥੇ ਬਹੁਤ ਸਾਰੇ ਬੱਚੇ ਇੱਥੋਂ ਹੀ ਖੇਡ ਕੇ ਸੱਚੇ ਪਾਤਸ਼ਾਹ ਸਤਿਗੁਰੂ ਉਦੇ ਸਿੰਘ ਜੀ ਕਿਰਪਾ ਦੇ ਨਾਲ ਬਹੁਤ ਅ, ਦੇਸ਼ਾਂ ਵਿਦੇਸ਼ਾਂ 'ਚ ਵੀ ਪਹੁੰਚੇ ਆ ਤੇ ਨੌਕਰੀਆਂ ਵੀ ਲੱਗੇ ਆ। ਤੇ ਅੱਜ ਇਸ ਵੀਰ ਦੀ ਗੱਲ ਕਰੀ ਹਰਿੰਦਰ ਸਿੰਘ ਸੋਨੀ ਦੀ, ਤੇ ਪੰਜਾਬ ਨੈਸ਼ਨਲ ਬੈਂਕ ਵੱਲੋਂ ਖੇਡ ਕੇ ਤੇ ਅੱਜ ਉੱਚੇ ਲੈਵਲ ਤੇ ਪਹੁੰਚ ਕੇ ਵਣੀ ਬੈਂਕ ਦੇ ਵਿੱਚ ਨੌਕਰੀ ਵੀ ਕਰਦਾ। ਉਸ ਤੋਂ ਬਾਅਦ ਅੱਗੇ ਵੀ ਤੁਹਾਨੂੰ ਦੱਸਿਆ ਕਿ ਇੱਥੇ ਉਸ ਤੋਂ ਬਾਅਦ ਆਣ ਕੇ ਬੱਚਿਆਂ ਨੂੰ ਕੋਚਿੰਗ ਵੀ ਦਿੰਦਾ ਹੈ। ਤਾਂ ਜੇ ਅਸੀਂ ਬੱਚਿਆਂ ਨੂੰ ਨਸ਼ਿਆਂ ਤੋਂ ਬਚਾਉਣਾ ਹੈ ਤੇ ਇਸ ਗਰਾਊਂਡਾਂ ਨਾਲ ਸਾਨੂੰ ਜੋੜਨਾ ਪਊਗਾ। ਤਾਂ ਵੱਧ ਤੋਂ ਵੱਧ ਜੇ ਸਾਡੀ ਵੀਡੀਓ ਉਹਨਾਂ ਮਾਤਾ ਪਿਤਾ ਤੱਕ ਪਹੁੰਚੇ, ਚਾਹੇ ਕੋਈ ਅਮੀਰ ਹੈ ਚਾਹੇ ਗਰੀਬ ਹੈ, ਇਸ ਬੱਚੇ ਇਸ ਗਰਾਊਂਡ ਨਾਲ ਜੁੜਨ ਤਾਂ ਹਰਵਿੰਦਰ ਵਾਂਗੂ ਅ, ਦੇਸ਼ ਵਾਸਤੇ ਨਾਂ ਰੋਸ਼ਨ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।